ਬਹੁਤ ਹੀ ਵਧੀਆ ਕਿਤਾਬ ਹੈ ਨਰਿੰਦਰ ਸਿੰਘ ਕਪੂਰ ਦੀ। ਮੈਂ ਇਸ ਦੇ ਵਿੱਚੋਂ ਕਾਫੀ ਗੱਲਾਂ ਅਪਲਾਈ ਕਰ ਚੁੱਕਿਆ ਆਪਣੀ ਜ਼ਿੰਦਗੀ ਦੇ। ਬਹੁਤ ਸੋਹਣੀ ਕਿਤਾਬ ਲਿਖੀ ਹੋਈ ਹੈ, ਤੁਹਾਨੂੰ ਹੀ ਮੌਕਾ ਮਿਲਿਆ ਤਾਂ ਇੱਕ ਵਾਰ ਇਸ ਕਿਤਾਬ ਨੂੰ ਪੜ੍ਹ ਕੇ ਜ਼ਰੂਰ ਦੇਖਿਓ। ਸੋ ਅੱਜ ਆਪਾਂ ਗੱਲ ਕਰਾਂਗੇ ਨਰਿੰਦਰ ਸਿੰਘ ਕਪੂਰ ਨੇ ਇਸ ਪੁਸਤਕ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਹੈ ਤੇ ਕਿਹੜੀਆਂ-ਕਿਹੜੀਆਂ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ ਨੇ। ਨਰਿੰਦਰ ਸਿੰਘ ਕਪੂਰ ਲਿਖਦੇ ਆ ਕਿ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਤੋਂ ਇੱਕ ਵਿਦੇਸ਼ੀ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਰਹੇ ਹੋ, ਤੁਸੀਂ ਕੈਂਬਰਿਜ ਤੋਂ ਕੀ ਸਿੱਖਿਆ, ਅਪਣਾਇਆ? ਤੇ ਫਿਰ ਮਨਮੋਹਨ ਸਿੰਘ ਨੇ ਕਿਹਾ, ਕੈਂਬਰਿਜ ਨੇ ਮੈਨੂੰ ਸਿਖਾਇਆ ਹੈ ਕਿ ਦੂਜੇ ਦਾ ਤਰਕ ਧੀਰਜ ਦੇ ਨਾਲ ਸੁਣੋ ਤੇ ਆਪਣਾ ਤਰਕ ਆ ਜਿਹੜਾ ਨਿਡਰ ਹੋ ਕੇ ਪ੍ਰਗਟਾਓ ਅਤੇ ਬੋਲਬਾਣੀ ਦੇ ਵਿੱਚ ਸਲੀਕਾ ਵਰਤੋ। ਹੁਣ ਇਹਦੇ ਵਿੱਚ ਨਰਿੰਦਰ ਸਿੰਘ ਕਪੂਰ ਨੇ ਤਿੰਨ ਗੱਲਾਂ ਦਾ ਜ਼ਿਕਰ ਕੀਤਾ ਜਿਹੜਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਿੱਖਿਆ, ਕੈਂਬਰਿਜ ਯੂਨੀਵਰਸਿਟੀ ਤੋਂ ਪੜ੍ਹੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉੱਥੋਂ ਮੈਂ ਯੂਨੀਵਰਸਿਟੀ ਦੇ ਵਿੱਚੋਂ ਇਹ ਚੀਜ਼ ਬੜੀਆਂ ਸਿੱਖੀਆਂ ਨੇ ਕਿ ਜਿਹੜਾ ਕੋਈ ਤਰਕ ਕਰਦਾ ਨਾ ਤੁਹਾਡੇ ਨਾਲ, ਕੋਈ ਗੱਲਬਾਤ ਕਰਦਾ, ਕਿਸੇ ਗੱਲ 'ਤੇ ਤੁਹਾਡੇ ਨਾਲ ਵਿਚਾਰ ਕਰ ਰਿਹਾ ਹੈ, ਤਾਂ ਉਸ ਦੀ ਤਰਕ ਆ ਜਿਹੜੀ ਬੜੇ ਧੀਰਜ ਦੇ ਨਾਲ ਸੁਣੋ। ਪਹਿਲਾਂ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ। ਜੇਕਰ ਸਾਨੂੰ ਸੁਣਨਾ ਨਹੀਂ ਆਵੇਗਾ ਤਾਂ ਫਿਰ ਬੋਲਣਾ ਵੀ ਚੰਗੀ ਤਰ੍ਹਾਂ ਨਹੀਂ ਆਵੇਗਾ। ਅਸੀਂ ਉਹ ਸ਼ਬਦ ਆਪਣੀ ਬੋਲਬਾਣੀ ਦੇ ਵਿੱਚ ਨਹੀਂ ਅਪਣਾ ਸਕਦੇ ਜਿਹੜੇ ਅਸੀਂ ਕਦੇ ਸੁਣੇ ਨਾ ਹੋਈਏ। ਇਸੇ ਕਰਕੇ ਪਹਿਲਾਂ ਤਰਕ ਆ ਜਿਹੜੀ ਕਿਸੇ ਦੀ ਵੀ, ਕਿਸੇ ਦੀ ਗੱਲ ਆ, ਕਿਸੇ ਦਾ ਕੋਈ ਸਵਾਲ ਆ, ਪਹਿਲਾਂ ਧਿਆਨ ਦੇ ਨਾਲ ਸੁਣੋ। ਉਸ ਤੋਂ ਬਾਅਦ ਵਿੱਚ ਫਿਰ ਤੁਸੀਂ ਆਪਣੇ ਉਹਦੇ ਪ੍ਰਤੀ ਕੀ ਵਿਚਾਰ ਨੇ ਤੁਹਾਡੇ, ਤੁਹਾਡਾ ਕੀ ਆਨਸਰ ਆ, ਉਸ ਨੂੰ ਤੁਸੀਂ ਨਿਡਰ ਹੋ ਕੇ ਪ੍ਰਗਟਾਓ ਕਿ ਮੇਰੇ ਅੰਦਰ ਦੀ ਆਹ ਗੱਲਬਾਤ ਆ ਤੇ ਇਹ ਜਿਹੜਾ ਤੁਸੀਂ ਤਰਕ ਮੇਰੇ ਨਾਲ ਕਰ ਰਹੇ ਆ, ਸਵਾਲ ਜਵਾਬ ਕਰ ਰਹੇ, ਇਹਦਾ ਆਹ ਜਵਾਬ, ਬੜੇ ਨਿਡਰ ਹੋ ਕੇ ਅਗਲੇ ਦੇ ਨਾਲ ਗੱਲ ਕਰੋ ਤੇ ਫਿਰ ਬੋਲਬਾਣੀ ਦੇ ਵਿੱਚ ਸਲੀਕਾ ਵਰਤੋ। ਇਹ ਨਹੀਂ ਕਿ ਅਸੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ ਆ, ਦਿਲ ਨੂੰ ਠੇਸ ਪਹੁੰਚਾਉਣੀ ਆ। ਤੁਸੀਂ ਬੋਲਬਾਣੀ ਦੇ ਵਿੱਚ ਬੜੀ ਸਹਿਣਸ਼ੀਲਤਾ ਦੇ ਨਾਲ ਬੋਲ ਸਕਦੇ ਹੋ, ਬੜੇ ਪਿਆਰ ਦੇ ਨਾਲ ਬੋਲ ਸਕਦੇ ਹੋ। ਅਸੀਂ ਜਦੋਂ ਕੋਈ ਗੱਲ ਕਰਦੇ ਹਾਂ ਨਾ, ਪੰਜਾਬੀਆਂ ਦੀ ਇੱਕ ਆਦਤ ਹੁੰਦੀ ਹੈ, ਬਹੁਤਾਂਤ ਪੰਜਾਬੀ ਇਹੋ ਜਿਹੇ ਨੇ ਵੀ ਜਿਹੜੇ ਗਾਲਾਂ ਨਹੀਂ ਕੱਢਦੇ, ਤੇ ਨਹੀਂ ਕਈਆਂ ਦਾ ਸੁਭਾਅ ਦੇ ਵਿੱਚ ਨਾ ਉਹ ਗਾਲਾਂ ਦਾ ਜਿਹੜਾ ਲਹਿਜ਼ਾ ਬਣਿਆ ਹੁੰਦਾ ਹੈ। ਭਾਵੇਂ ਕਿ ਉਹ ਜੇ ਅਸੀਂ ਗਾਲ ਦਾ ਜਾਂ ਕੋਈ ਉੱਚੇ ਸ਼ਬਦ ਬੋਲਦੇ ਹਾਂ ਜਾਂ ਕੋਈ ਹੋਰ ਸ਼ਬਦ ਬੋਲਦੇ ਹਾਂ, ਤਿੱਖੇ ਸ਼ਬਦ ਬੋਲਦੇ ਹਾਂ, ਉਹਨਾਂ ਦਾ ਪ੍ਰਭਾਵ ਵੀ ਸਾਡੇ ਆਪਣੇ ਮਨ 'ਤੇ, ਸਰੀਰ 'ਤੇ ਪੈਂਦਾ ਹੈ। ਦੂਜੇ ਨੂੰ ਤਾਂ ਉਹਨੇ ਦੁੱਖ ਪਹੁੰਚਾਉਣਾ ਹੀ ਪਹੁੰਚਾਉਣਾ, ਉਹਦੇ ਨਾਲ ਸਾਡਾ ਆਪਣਾ ਮਨ ਵੀ ਜਿਹੜਾ ਹੜਬੜਾ ਜਾਂਦਾ ਹੈ। ਇਸੇ ਕਰਕੇ ਤੁਸੀਂ ਆਪਣੀ ਬੋਲਬਾਣੀ ਦੇ ਵਿੱਚ ਸਲੀਕਾ ਵਰਤੋ। ਫਿਰ ਦੂਸਰਾ ਉਹਨਾਂ ਨੇ ਲਿਖਿਆ ਹੈ ਨਰਿੰਦਰ ਸਿੰਘ ਕਪੂਰ ਜੀ ਲਿਖਦੇ ਆ, ਕਹਿੰਦੇ ਇੱਕ ਵਾਰੀ ਮੈਂ ਇੱਕ ਅਜਿਹੀ ਥਾਂ 'ਤੇ ਨਿਯੁਕਤ ਸਾਂ ਜਿੱਥੇ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਤਕਲੀਫਾਂ ਅਤੇ ਮੁਸ਼ਕਲਾਂ ਅਨੁਸਾਰ ਪੈਸੇ ਅਤੇ ਸਮਾਨ ਨਾਲ ਮਦਦ ਕੀਤੀ ਜਾਂਦੀ ਸੀ। ਉੱਥੇ ਮਹਿਸੂਸ ਕੀਤਾ, ਕਹਿੰਦੇ ਝੂਠੇ ਵਧੇਰੇ ਬੋਲਦੇ ਸਨ। ਜਿਹੜੇ ਲੋਕ ਝੂਠ ਆ ਨਾ, ਉਹ ਬਹੁਤ ਜ਼ਿਆਦਾ ਬੋਲਦੇ ਸੀ। ਕਿਉਂ ਬੋਲਦੇ ਸੀ? ਕਿਉਂਕਿ ਉਹਨਾਂ ਨੂੰ ਉਹ ਸਮਾਨ ਮਿਲਦਾ ਸੀ। ਅਤੇ ਝੂਠ ਵਧੇਰੇ ਬੋਲਦੇ ਸਨ ਅਤੇ ਉੱਚਾ ਬੋਲਦੇ ਸੀ। ਜਿਹੜੀ ਆਪਣੀ ਗੱਲ ਕਰਨ ਦਾ ਤਰੀਕਾ, ਆਪਣੀ ਵੋਇਸ ਆ ਜਿਹੜੀ, ਉਹ ਤੋਂ ਜ਼ਿਆਦਾ ਉੱਪਰਲੇ ਲੈਵਲ 'ਤੇ ਗੱਲ ਕਰਨੀ, ਮਤਲਬ ਉਹਨੂੰ ਬਹੁਤ ਉੱਚੀ, ਜ਼ਿਆਦਾ ਬਹੁਤ ਜ਼ੋਰ ਦੇ ਨਾਲ ਚੀਕ ਕੇ ਬੋਲਣਾ। ਪਰ ਅਸਲੀ ਦੁਖੀ ਅਤੇ ਲੋੜਵੰਦ ਚੁੱਪ ਹੀ ਰਹਿੰਦੇ ਸੀ। ਹੁਣ ਸੰਸਾਰ 'ਤੇ ਵੀ ਇੱਦਾਂ ਹੀ ਹੋ ਰਿਹਾ ਨਾ ਕਿ ਜਿਹੜੇ ਤਾਂ ਲੋਕ ਸੱਚੇ ਆ ਉਹ ਤਾਂ ਚੁੱਪ ਰਹਿੰਦੇ ਆ, ਪਰ ਜਿਹਨੇ ਝੂਠ ਬੋਲਦੇ ਆ, ਜਿਨ੍ਹਾਂ ਨੇ ਕੇਵਲ ਅਤੇ ਕੇਵਲ ਝੂਠ ਦਾ ਸਾਥ ਦੇਣਾ, ਝੂਠੇ ਲੋਕਾਂ ਦੇ ਨਾਲ ਰਹਿਣਾ, ਅਤੇ ਉਹ ਲੋਕ ਆ ਜਿਹੜੇ ਉਹ ਜ਼ਿਆਦਾ ਉੱਚੀ ਬੋਲਦੇ ਆ, ਉੱਚੀ ਟੋਨ ਦੇ ਵਿੱਚ ਗੱਲ ਕਰਦੇ ਆ। ਅਤੇ ਇਹ ਆਮ ਤੌਰ 'ਤੇ ਸਾਡੇ ਨਾਲ ਹੋ ਰਿਹਾ। ਅਸੀਂ ਦੇਖਿਆ ਸਰਕਾਰਾਂ ਨੇ ਜਿਹੜੀਆਂ ਸਹੂਲਤਾਂ ਚਲਾਈਆਂ, ਕਿਸੇ ਵੀ ਸਰਕਾਰ ਦੀ ਗੱਲ ਲੈ ਲਈਏ, ਕਿਸੇ ਵੀ ਸਰਕਾਰ ਦੇ ਕਿਸੇ ਸਮੇਂ ਦੀ ਗੱਲ ਲੈ ਲਈਏ, ਕਿਸੇ ਸਰਕਾਰ ਦੀ ਕਿਸੇ ਸਮੇਂ ਦੀ ਉਸ ਕੰਮ ਨੂੰ ਲੈ ਲਈਏ ਅਸੀਂ, ਜਿਹੜੇ ਕਿ ਕੇਵਲ ਅਤੇ ਕੇਵਲ ਗਰੀਬ ਲੋਕਾਂ ਲਈ ਸੀ। ਗਰੀਬ ਲੋਕ ਕੌਣ ਆ? ਇਹ ਨਹੀਂ ਕਿ ਅਸੀਂ ਜਾਤ ਦੇ ਆਧਾਰ 'ਤੇ ਵੇਖਣਾ ਹੈ ਕਿ ਗਰੀਬ ਆ, ਨਹੀਂ। ਗਰੀਬ ਉਹ ਲੋਕ ਆ ਜਿਹੜੇ ਅਸਲ ਦੇ ਵਿੱਚ ਆਰਥਿਕ ਪੱਖੋਂ ਕਮਜ਼ੋਰ ਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕਮਾਈ ਕਰਨ ਵਾਲਾ ਕੋਈ ਨਹੀਂ ਹੈ, ਕੋਈ ਜੋਬ ਕਰਨ ਵਾਲਾ ਨਹੀਂ ਹੈ, ਜਿਹਦੀ ਕੋਈ ਇਨਕਮ ਪਰ ਮੰਥ ਨਹੀਂ ਹੈ, ਜਿਹਦੀ ਕੋਈ ਆਮਦਨ ਨਹੀਂ, ਜਿਹਦੇ ਕੋਲ ਕੋਈ ਜ਼ਮੀਨ ਨਹੀਂ ਹੈ, ਜਿਹਦੇ ਕੋਲ ਆਰਥਿਕ ਪੱਖ ਆ, ਜਿਹੜੇ ਆਰਥਿਕ ਕਮਜ਼ੋਰ ਹੋਏ ਪਏ ਆ, ਉਹ ਲੋਕ ਗਰੀਬ ਆ। ਅਤੇ ਸਰਕਾਰਾਂ ਨੇ ਜਿਹੜੇ ਕੰਮ ਚਲਾਏ ਆ, ਮੁਹਿੰਮਾਂ ਚਲਾਈਆਂ, ਅਤੇ ਉਹ ਜਿਹੜੀ ਮੁਹਿੰਮ ਆ, ਉਹ ਜਿਹੜੇ ਕੰਮ ਆ, ਉਹ ਦੁਖੀ ਲੋਕ ਆ ਜਿਹੜੇ ਮਜਬੂਰੀ ਦੇ ਵੱਸ ਪਏ ਆ, ਜਾਂ ਜਿਹੜੇ ਲੋਕਾਂ ਦੇ ਕੋਲ ਉਹਨਾਂ ਚੀਜ਼ਾਂ ਦੀ ਲੋੜ ਸੀ, ਉਹਨਾਂ ਨੂੰ ਉਹ ਨਹੀਂ ਮਿਲਦੇ, ਹੱਕ ਜਿਹੜੇ ਉਹ ਉਹਨਾਂ ਨੂੰ ਨਹੀਂ ਮਿਲਦੇ। ਅਤੇ ਪਰ ਜਿਹੜੇ ਜਿਨ੍ਹਾਂ ਨੂੰ ਲੋੜ ਨਹੀਂ, ਜਿਹੜੇ ਅਮੀਰ ਲੋਕ ਨੇ, ਜਿਨ੍ਹਾਂ ਕੋਲੇ ਜ਼ਮੀਨ ਵੀ ਆ, ਆਰਥਿਕ ਪੱਖ ਵੀ ਬੜੇ ਸੋਹਣੇ ਆ ਉਹਨਾਂ ਦੇ, ਉਹਨਾਂ ਦੇ ਘਰਾਂ ਦੇ ਵਿੱਚ ਕਮਾਈ ਕਰਨ ਦੇ ਅਨੇਕਾਂ ਸਾਧਨ ਆ, ਉਹਨਾਂ ਦੇ ਪੁੱਤਰ ਧੀਆਂ ਕਮਾਉਂਦੇ ਆ ਨਾ, ਕੁਛ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਪਰ ਉਹ ਲੋਕ ਆ ਜਿਹੜੇ ਨਜਾਇਜ਼ ਫਾਇਦਾ ਚੱਕ ਜਾਂਦੇ। ਇਸੇ ਕਰਕੇ ਭਾਈ ਇਸ ਕਿਤਾਬ ਦੇ ਵਿੱਚ ਨਰਿੰਦਰ ਸਿੰਘ ਕਪੂਰ ਨੇ ਲਿਖਿਆ ਕਿ ਇੱਕ ਵਾਰੀ ਮੈਂ ਇੱਕ ਅਜਿਹੀ ਥਾਂ 'ਤੇ ਨਿਯੁਕਤ ਸਾਂ ਜਿੱਥੇ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਤਕਲੀਫਾਂ ਅਤੇ ਮੁਸ਼ਕਲਾਂ ਅਨੁਸਾਰ ਪੈਸੇ ਅਤੇ ਸਮਾਨ ਦੇ ਨਾਲ ਮਦਦ ਕੀਤੀ ਜਾਂਦੀ ਸੀ, ਅਤੇ ਉੱਥੇ ਮਹਿਸੂਸ ਕੀਤਾ ਕਿ ਝੂਠੇ ਵਧੇਰੇ ਬੋਲਦੇ ਸਨ ਅਤੇ ਉੱਚਾ ਬੋਲਦੇ ਸਨ, ਪਰ ਅਸਲੀ ਦੁਖੀ ਅਤੇ ਲੋੜਵੰਦ ਚੁੱਪ ਹੀ ਰਹਿੰਦੇ ਸਨ। ਹੁਣ ਕਿੱਡੀ ਸੋਹਣੀ ਗੱਲ ਲਿਖੀ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਕਿ ਇਹ ਚੀਜ਼ਾਂ ਸਾਨੂੰ ਜ਼ਿੰਦਗੀ ਦੇ ਵਿੱਚ ਨਾ ਕਿਤਾਬਾਂ ਦੇ ਵਿੱਚੋਂ ਵੀ ਸਿੱਖਣ ਨੂੰ ਮਿਲਦੀਆਂ, ਅਤੇ ਜਦੋਂ ਅਸੀਂ ਸਿਆਣੇ ਲੋਕਾਂ ਦੇ ਕੋਲ ਬੈਠਦੇ ਆ ਨਾ, ਉਹਨਾਂ ਦੇ ਕੋਲੋਂ ਵੀ ਸਿੱਖਣ ਨੂੰ ਮਿਲਦੀਆਂ ਏ। ਅੱਜ ਦੇ ਇਸ ਵਲੌਗ ਦੇ ਵਿੱਚ ਕੇਵਲ ਇੰਨਾ ਕੁ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਹੁਣ ਇਹਨਾਂ ਗੱਲਾਂ ਬਾਤਾਂ ਕਰਨ ਦੇ ਨਾਲ ਮਨੁੱਖ ਦੀ ਜ਼ੁਬਾਨ ਫਿਸਲ ਵੀ ਜਾਂਦੀ ਆ, ਜੋ ਦਿਮਾਗ ਦੇ ਵਿੱਚ ਆਉਂਦਾ ਉਹ ਜ਼ੁਬਾਨ ਦੇ ਰਾਹੀਂ ਬਾਹਰ ਨਿਕਲ ਜਾਂਦਾ ਹੈ। ਅਸੀਂ ਇਸ ਨੂੰ ਗਲਤ ਪਾਸੇ ਨਾ ਲੈ ਕੇ ਜਾਈਏ ਤੇ ਜੇ ਕੋਈ ਚੰਗਾ ਲੱਗਾ ਤਾਂ ਤੁਸੀਂ ਵੀ ਇਸ ਚੰਗੇ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰਿਓ ਤੇ ਜਿਹੜੀਆਂ ਮਾੜੀਆਂ ਗੱਲਾਂ ਉਸ ਤੇ ਦਾਸ ਨੂੰ ਕਮੈਂਟ ਕਰਕੇ ਦੱਸਿਓ ਕਿ ਭਾਈ ਆਹ ਗੱਲ ਇਸ ਤਰ੍ਹਾਂ ਨਹੀਂ ਬੋਲੀ ਜਾਣੀ ਜਾਂ ਇਸ ਤਰ੍ਹਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਬੋਲਿਆ ਜਾ ਸਕਦਾ ਸੀ, ਕਿਉਂਕਿ ਹਰ ਇੱਕ ਇਨਸਾਨ ਦੀ ਆਪੋ ਆਪਣਾ ਬੋਲਣ ਦਾ ਤਰੀਕਾ ਹੁੰਦਾ, ਹਰੇਕ ਦਾ ਸਮਝਣ ਦਾ ਤਰੀਕਾ ਹੁੰਦਾ ਹੈ ਆਪੋ ਆਪਣਾ। ਵੱਧ ਘੱਟ ਬੋਲਿਆ ਗਿਆ ਤਾਂ ਖਿਮਾ ਦੇ ਜਾਚਕ ਆ। ਸਤਿ ਸ਼੍ਰੀ ਅਕਾਲ ਜੀ।